ਪੈਸੇ ਕੱਢ ਲੈਣੇ ਸਾਰੇ ਉੱਥੋਂ।
ਉਹ ਚਾਬੀ ਨਾ ਟੋਕਰੀ ਚ ਵਾ।
ਟੋਕਰੀ 'ਚ? ਹੋਏ ਹੋਏ, ਟੋਕਰੀ 'ਚ ਪੈਸੇ। ਬਸ ਪੁੱਤ, ਫੇਰ ਠੀਕ ਆ, ਘਰ ਦਾ ਭੇਤੀ ਲੰਕਾ ਢਾਏ।
ਫਿਰ ਮੈਂ ਉਹ ਚ ਪਾ ਲੂੰਗਾ ਚਾਕਲੇਟ।
ਅੱਛਾ।
ਫਿਰ ਮੈਂ ਤੁਹਾਨੂੰ ਦੇ ਦੂੰਗਾ।
ਤੇ ਫਿਰ ਮੈਨੂੰ ਫਰੂਟੀ ਵੀ ਚਾਹੀਦੀ ਆ।
ਫਰੂਟੀ ਮੈਂ ਪਾ ਦੂੰਗਾ।
ਮਿਲ ਜੂਗੀ ਮੈਨੂੰ?
ਹਾਂ।
ਇੱਕ ਮੈਨੂੰ ਔਰੇਂਜ ਵੀ ਲਿਆ ਦਿਓ।
ਔਰੇਂਜ ਵੀ ਲਿਆ ਦੂੰਗਾ।
ਹਾਂ।
ਤੇ ਪੈਸੇ ਕਿੱਥੋਂ ਲੈਣੇ ਇੰਨੇ?
ਪੈਸੇ ਤਾਂ ਮੈਂ ਲੈ ਆਊਂਗਾ ਸ਼ਹਿਰੋਂ।
ਕਹਾਂ ਸੇ?
ਸ਼ਹਿਰੋਂ।
ਸ਼ਹਿਰੋਂ?
ਸ਼ਹਿਰੋਂ, ਨੌਸ਼ਹਿਰਿਓਂ, ਬੈਂਕ, ਉਹ ਭਰਾਵਾ, ਓਹੋ, ਹੈਗੇ ਪੈਸੇ ਉਹਨਾਂ?
ਘਰ ਹੈਗੇ, ਘਰ।
ਘਰ ਕਿੱਥੇ ਰੱਖੇ ਪੈਸੇ?
ਜਿੰਦਾ ਲਾ ਕੇ ਫਿਰ ਆਪਾਂ ਜਿੰਦਾ ਖੋਲ ਦੋਗੇ।
ਓਹੋ ਹੋ, ਜਿੰਦਰੇ ਅੰਦਰ ਰੱਖੇ ਭਰਾ ਪੈਸੇ, ਮੁੰਡਾ ਸਿਆਣਾ ਜੇ ਤੁਹਾਡਾ ਬਈ।
ਫਿਰ ਆਪਾਂ ਉਹਦੇ ਜਿੰਦੇ ਚਾਬੀ ਚ ਨਾ ਜਿੰਦਾ ਮਾਰਤਾ।
ਏਦਾਂ ਕਰੀਂ। ਏਦਾਂ ਕਰੀਂ ਨਾ, ਚਾਬੀ ਮੈਨੂੰ ਦੇ ਦੇ ਤੇ ਮੈਂ ਲੱਖ 2 ਲੱਖ ਵਿੱਚੋਂ ਕੱਢ ਲਿਆਵਾਂ।
ਪਾਪਾ ਜੀ ਨੂੰ।
ਹਾਂ, ਫਿਰ ਆਪਾਂ ਗੱਡੀ ਚ ਬਹਿ ਕੇ ਲਿਆਉਂਗੇ।
ਹਾਏ ਹਾਏ, ਫੇਰ ਗੱਲ ਬਣ ਗਈ ਪੁੱਤ, ਫੇਰ ਬਣ ਗਈ। ਠੀਕ ਆ, ਮੈਨੂੰ ਦੇ ਦੇ ਚੰਗਾ। ਇਹਦਾ ਮਤਲਬ ਚਾਬੀ ਅੱਜ ਰਾਤ ਨੂੰ ਚੋਰੀ ਕਰੀਏ ਗੁਰਦਾਸ ਆਪਾਂ ਫਿਰ।
ਚਾਬੀ ਤੇ ਘਲਾ ਦਿੱਤੀ ਇਹਨੇ।
ਘਲਾਤੀ ਆ?
ਕਿੱਥੇ ਲੁਕਾਤੀ ਆ?
ਆਪਾਂ ਲੱਭ ਲਾਂਗੇ, ਚੋਰੀ ਲੱਭ ਕੇ ਆਪਾਂ ਪੈਸੇ ਕੱਢ ਲੈਣੇ ਸਾਰੇ ਉੱਥੋਂ।
ਉਹ ਚਾਬੀ ਨਾ ਟੋਕਰੀ ਚ ਵਾ।
ਟੋਕਰੀ 'ਚ? ਹੋਏ ਹੋਏ, ਟੋਕਰੀ 'ਚ ਪੈਸੇ। ਬਸ ਪੁੱਤ, ਫੇਰ ਠੀਕ ਆ, ਘਰ ਦਾ ਭੇਤੀ ਲੰਕਾ ਢਾਏ।
ਟੋਕਰੀ ਥੋੜੀ।
ਹਾਂ।
ਟੋਕਰੀ ਥੋੜੀ ਮੈਂ।
ਹਾਂ।
ਚਾਬੀ ਉਹ ਚ।
ਚਾਬੀ? ਠੀਕ ਆ, ਉਹ ਚੋਂ ਚਾਬੀ ਕੱਢ ਕੇ ਤੇ ਪੈਸੇ ਅਲਮਾਰੀ ਵਿੱਚ?
ਹਾਂ, ਫਿਰ ਆਪਾਂ ਬਾਰੀ ਖੋਲੂਗੇ।
ਹਾਂ।
ਫਿਰ ਆਪਾਂ ਜਿੰਦਾ ਖੋਲ ਕੇ ਤੇ ਫਿਰ ਆਪਾਂ ਚੋਰੀ ਚੋਰੀ ਕਰ ਜੇਗਾ ਕੇ ਫਿਰ ਉਹਨੂੰ ਬੰਦ।
ਫਿਰ
ਇੰਨੇ ਪੈਸਿਆਂ ਦਾ ਕੀ ਕਰਨਾ ਵਾ?
ਫਿਰ ਇੰਨੇ ਪੈਸੇ ਨਾਲ ਨਾ ਬੈਗ ਤੇ ਘਲਾਉਣੇ ਆ।
ਕੀ ਕਰਨਾ?
ਚਾਬੀ ਵਾਲੀ ਗੱਲ ਤਾਂ ਫਿਰ ਝੂਠੀ ਨਿਕਲੀ, ਫਿਰ ਜੇ ਚਾਬੀ ਚੋਰੀ ਕਰ ਵੀ ਲਈ ਤੇ ਪੈਸੇ ਸਾਨੂੰ ਫੇਰ ਨਹੀਂ ਮਿਲਣੇ।
ਹਾਂ।
ਤੇ ਫਿਰ ਕੀ ਕਰਾਂਗੇ ਆਪਾਂ?
ਇੱਕ ਮਿੰਟ, ਮੇਰੇ ਤੇ ਇੱਕ ਆਈਡੀਆ ਵਾ।
ਆਈਡੀਆ ਦੱਸ, ਚੁੱਪ ਕਰ ਜਾਓ ਸਾਰੇ, ਆਈਡੀਆ ਸੁਣੋ।
ਹਾਂ।
ਆਹੋ।
ਫਿਰ ਆਪਾਂ ਚੋਰੀ ਚੋਰੀ ਕਰਕੇ ਆਪਾਂ ਚੀਜ਼ਾਂ ਲਿਆਉਂਗੇ।
ਹਾਂ।
ਪਹਿਲਾਂ ਉਹਦਾ ਆਪਾਂ ਚੀਜ਼ ਲਿਆਉਂਗੇ, ਬੂਹਾ ਤੋੜ ਦੋਗੇ, ਫਿਰ ਆਪਾਂ ਚੋਰੀ ਚੋਰੀ ਮੈਂ ਦੋ ਪੈਸੇ ਮਿਲ ਜਾਓਗੇ।
ਓ ਹੋ ਹੋ।
ਆਪਾਂ ਦੂਜੇ ਪੈਸੇ ਚ ਮਿਲ ਜਾਓਗੇ।
ਠੀਕ ਹੈ, ਠੀਕ ਹੈ।
ਸਾਡੇ ਬੈਂਕ ਚ ਵਾ।
ਬੈਂਕ ਚ ਆ ਸਾਡੇ।
ਬੈਂਕ ਚ ਹੈਗੇ ਆ? ਤੇ ਬੈਂਕ ਦਾ ਬੂਹਾ ਤੋੜ ਦਾਂਗੇ ਆਪਾਂ?
ਹਾਂ।
ਤੁਹਾਡਾ ਭਲਾ ਹੋ ਜੇ।
ਬੰਦਾ ਨਹੀਂ, ਉਹਦੀ ਚਾਬੀ ਉੱਤੇ ਆ।
ਕਿੱਥੇ?
ਉੱਤੇ।
ਕਿੱਥੇ ਉੱਤੇ?
ਉਹ ਢੱਕਣ ਦਿੱਤੀ, ਕਾਲਾ ਦਿੱਤੀ ਉੱਤੇ।
ਢੱਕਣ।
<laughs>
अभी आता हूँ माँ की।
ਨਹੀਂ ਨਹੀਂ, ਬਸ ਬਸ, ਚੁੱਪ ਕਰ ਜਾ ਨੀ ਤੂੰ। ਅੱਜ ਸਾਰੇ ਭੇਤ ਆਪਾਂ ਲੈ ਕੇ ਛੱਡਣੇ ਆ।
ਬਣਾ ਦੂੰਗਾ ਦੋਨੋਂ ਦੀ।
ਮੇਰੀ ਸੁਣ ਲਓ ਗੱਲ, ਉਹਨੇ ਚਟਨੀ ਬਣਾ ਦੇਣੀ ਜੇ ਤੇ
ਤੇਰੀ ਵੀ ਚਟਨੀ ਬਣਾ ਦੂੰਗਾ।
ਮੈਂ ਤੇ ਕੋਈ ਨਹੀਂ ਆਖਿਆ।
ਵੀ ਦੋਸਤੋ, ਕਿੱਦਾਂ ਦੀਆਂ ਲੱਗੀਆਂ ਛੋਟੇ ਬੱਚੇ ਦੀਆਂ ਗੱਲਾਂ? ਪਰ ਇੱਕ ਚੀਜ਼ ਨੋਟ ਕਰਨ ਵਾਲੀ ਜੇ ਵੀ ਆਪਣੇ ਬੱਚੇ ਦੇ ਸਾਹਮਣੇ ਵੀ ਕਿਸੇ ਨੂੰ ਪੈਸੇ ਜਾਂ ਕੋਈ ਚੀਜ਼ ਕੀਮਤੀ ਨਾ ਰੱਖਿਆ ਕਰੋ, ਕਿਉਂਕਿ ਵੇਖ ਲਓ, ਬੱਚੇ ਨੇ ਸਾਰੇ ਭੇਤ ਦੇ ਤੇ ਆ ਵੀ ਕਿੱਥੇ ਚਾਬੀ ਰੱਖਦੀ ਆ ਮੰਮਾ, ਠੀਕ ਆ?
ਅਸੀਂ ਕਿੱਥੋਂ ਲਿਆਉਂਗੇ?
ਲਿਆਉਂਦੇ ਪੁੱਤ, ਲਿਆਉਂਦੇ ਆਪਾਂ। ਤੇ ਇਹ ਕਰਕੇ ਸਾਰਿਆਂ ਨੂੰ ਇਹ ਆ ਵੀ ਵੀਡੀਓ ਚਲੋ ਆਪਾਂ ਫਨੀ ਤੌਰ ਤੇ ਬਣਾਈ ਆ, ਪਰ ਇਹਦੇ ਵਿੱਚ ਸੋਚਣ ਵਾਲੀ ਗੱਲ ਬਹੁਤ ਆ ਵੀ ਬੱਚੇ ਆ, ਬੱਚੇ ਬਹੁਤ ਕੁਝ ਨੋਟ ਕਰਦੇ ਆ।
ਮਰ ਜਾਣਾ ਈ ਓ।
ਹਾਂ ਹਾਂ ਪੁੱਤਰ, ਇਹ ਤੇ ਗੱਲ ਹੈ। ਤੇ ਠੀਕ ਆ, ਅੱਗੇ ਤੋਂ ਵੀ ਸਾਰਿਆਂ ਨੇ ਇਹ ਖਿਆਲ ਰੱਖਣਾ ਬਈ ਬੱਚੇ ਦੇ ਸਾਹਮਣੇ ਕੋਈ ਵੀ ਕੋਈ ਕੀਮਤੀ ਚੀਜ਼ ਜਾਂ ਕੋਈ ਭੇਤ ਨਹੀਂ ਆਪਣਾ ਖੋਲ੍ਹਣਾ।
ਇਹ ਜਿੰਦਾ ਹੀ ਵੱਜਾ ਵਾ।
ਆਹੋ, ਜਿੰਦਰਾ ਵੱਜਾ, ਚਲੋ ਕੋਈ ਗੱਲ ਨਹੀਂ। ਚਲੋ ਹੁਣ ਐਂਡ ਤੇ ਆਪਾਂ ਨਾ ਗਾਣਾ ਸੁਣ ਲਈਏ ਤੇ ਸੌਂਈਏ ਹੁਣ, ਹਨਾ?
ਹਾਂ, ਮੈਂ ਡੈਵਲ ਵਾਲਾ ਸੁਣਾ ਦਿੰਦਾ ਵਾ।
ਚੁੱਪ ਕਰ ਜਾ ਯਾਰ, ਗਾਣਾ ਆਪੇ ਲੱਤਾਂ 'ਚ ਆਉਣ ਲੱਗਾ, ਵੇਖੀਂ ਹੁਣ ਕੱਢਣ ਲੱਗਾ ਲੱਤਾਂ 'ਚ ਗਾਣਾ। ਓ।
ਲੱਤਾਂ ਦੀ ਮਾਰ ਦੇਣੀ।
ਇਧਰੋਂ ਇੱਕ ਸਤਾਈ ਨਿਕਲੀ, ਉਹ ਦੂਜੇ ਬੰਨੇ ਅੰਤਰਾ ਨਿਕਲਣ ਲੱਗਾ। ਆਓ ਚਲੋ, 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 1, 2, 3।
ਰਹਿਮਤ ਵਰਗਾ ਪੋਤਿਆ ਬੇਬੇ ਬਾਪੂ ਦਾ, ਦੋਵੇਂ ਕਾਕੇ ਜੱਟੇ ਮਾਮਾ ਤੇਰਾ ਨੀ, ਤੂੰ ਕਰਦੀ ਰੱਖਿਆ ਤੇ ਆਲੇ ਦਾ।
ਬਸ।
ਹਾਂ।